ਪੰਜਾਬ ਦੇ ਜਿਹੜੇ ਮੁੱਖ ਮੰਤਰੀ ਉਪ ਮੁੱਖ ਮੰਤਰੀ ਰੋਜ਼ ਵਿਕਾਸ ਦੇ ਤੇ ਪੰਜਾਬ ਦੀ ਤਰੱਕੀ ਦੇ ਦਾਅਵੇ ਕਰਦੇ ਨੇ ਉਹ ਸਰਾਸਰ ਝੂਠ ਨੇ ਪੰਜਾਬ ਦੇ ਵਿੱਚ ਮਨੁੱਖਤਾ ਦਾ ਕਹਾਣ ਹੋ ਰਿਹਾ ਔਰ ਆਮ ਨਾਗਰਿਕ ਔਰ ਕੋਈ ਇਨਸਾਫ ਨਾਂ ਦੀ ਚੀਜ਼ ਨਹੀਂ ਕਿ ਕਿਸ ਤਰ੍ਹਾਂ ਜੰਗਲ ਰਾਜ ਆ ਪੰਜਾਬ ਸੰਵਿਧਾਨ ਦਾ ਰਾਜ ਚੱਕਣਾ ਚੂਰੋ ਚੁੱਕਿਆ ਸਾਡੇ ਨਾਲ ਮੇਰੇ ਲੈਫਟ ਸਾਈਡ ਤੇ ਜਿਹੜੇ ਬਲਵਿੰਦਰ ਕੌਰ ਜੀ ਬਿਰਕ ਬੈਠੇ ਨੇ ਇਹ ਕੈਲੀਫੋਰਨੀਆ ਤੋਂ ਮੇਰੇ ਜ਼ਿਲ੍ਹੇ ਦੇ ਐਨ ਆਰ ਆਈਸ ਇਹਨਾਂ ਨੇ ਇਹਨਾਂ ਨੂੰ ਇੱਕ ਰਾਗੀ ਜੱਥੇ ਨੇ ਮਿਸਲੀਡ ਕਰਕੇ 20000 ਡਾਲਰ ਅਮਰੀਕਾ ਤੋਂ ਲਿਆ ਕੇ ਇਹਨਾਂ ਦੇ ਪੈਸਿਆਂ ਨਾਲ ਖੁਦ ਦੀ ਪ੍ਰਾਪਰਟੀ ਲੈ ਲਈ ਤੇ ਉਹ ਦਿਨ ਤੋਂ ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਬੇਈਮਾਨੀ ਹੋਈ ਆ ਦੇ ਹੈਵ ਬੀਨ ਰਨਿੰਗ ਫਰਮ ਪਿੱਲਰ ਟੂ ਪੋਸਟ ਬਹੁਤ ਥਾਂ ਇਹਨਾਂ ਨੇ ਸ਼ਿਕਾਇਤਾਂ ਕੀਤੀਆਂ ਪੁਲਿਸ ਨੇ ਕਿਸੇ ਨੇ ਕੋਈ ਗੱਲ ਕੋਹਾਰਨਾ ਸੁਣੇ ਤਾਂ ਆਲਟੀਮੇਟਲੀ ਇਹਨਾਂ ਨੂੰ ਇੱਕ ਐਸਜੀਪੀਸੀ ਦੇ EMPLOYE ਨੇ ਇਹਨਾਂ ਨੂੰ ਇੱਕ ਹੋਰ ਚੀਟ ਇੱਕ ਫਗ ਵਕੀਲ ਦੇ ਨਾਲ ਮਿਲਾ ਦਿੱਤਾ ਚੰਡੀਗੜ੍ਹ ਮਿਸਟਰ ਚੰਦਰਸ਼ੇਖਰ ਕੋਈ ਉਥੇ ਮੁੰਸੀ ਟਰਨ ਲਾਇਰ ਨੇ ਹਾਈ ਕੋਰਟ ਵਿੱਚ ਪ੍ਰੈਕਟਿਸ ਕਰਦੇ। ਉਹਨਾਂ ਨੇ ਇਹਨਾਂ ਨੂੰ ਇਨਸਾਫ ਲੈਣ ਦੇ ਨਜ਼ਰੀਏ ਦੇ ਨਾਲ ਬਹਾਨੇ ਦੇ ਨਾਲ ਅੰਮ੍ਰਿਤਸਰ ਵਿੱਚ ਆਣ ਕੇ ਇਹਨਾਂ ਕੋਲੋਂ ਦੋ ਕਿਸ਼ਤਾਂ ਵਿੱਚ 13 ਲੱਖ ਰੁਪਏ ਲਿਆ। ਔਰ ਉਹ ਵਕੀਲ ਕਹਿੰਦਾ ਵਾ ਕਿ ਇਹ 13 ਲੱਖ ਰੁਪਏ ਮੈਂ ਲੈ ਰਿਆ ਵਾਂ। ਚੀਫ ਜਸਟਿਸ ਜਿਹੜਾ ਕਿ ਫਰਸਟ ਡੀਬੀਐਫ ਡਬਲ ਬੈਂਚ ਬੈਠਦਾ ਹਾਈ ਕੋਰਟ ਦਾ ਅਤੇ ਨਾਲ ਉਹਨਾਂ ਦੇ ਜਿਹੜੇ ਜੱਜ ਸਾਹਿਬ ਬੈਠਦੇ ਨੇ ਤੁਹਾਡਾ ਕੇਸ ਉਥੇ ਲੜਿਆ ਜਾਊਗਾ ਤੁਹਾਨੂੰ ਮੈਂ ਇਹ ਕੇਸ ਜਿੱਤ ਕੇ ਤੁਹਾਨੂੰ ਸੁਣਾਉਂਗਾ। ਜੱਜਸ ਦੇ ਨਾਮ ਦੇ ਉੱਤੇ 13 ਲੱਖ ਰੁਪਏ ਜੱਜਸ ਔਰ सीबीआई ਦੀ ਇਨਕੁਆਇਰੀ ਕਰਾਂਗਾ ਵਿਜੀਲੈਂਸ ਤੋਂ ਮੈਂ ਪ੍ਰੂਵ ਕਰਾਂਗਾ ਇਹ ਸਾਰੀਆਂ ਗੱਲਾਂ ਦੇ ਉੱਤੇ 13 ਲੱਖ ਰੁਪਈਆ ਦਾ ਗੋਲ ਹੋ ਲੈ ਰਿਹਾ ਤੋਂ ਇਹਨਾਂ ਨੇ ਹੁਣ ਆਪਣੀ ਜਿਹੜੀ ਰੈਪਰੈਜ਼ੈਂਟੇਸ਼ਨ ਹੈ ਉਹ ਚੀਫ ਜਸਟਿਸ ਸਾਹਿਬ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੂੰ ਵੀ ਭੇਜੀ ਦਿੱਤੀ ਹੈ ਔਰ ਇਹਨਾਂ ਨੇ ਪੁਲਿਸ ਨੂੰ ਦੁਬਾਰਾ ਫਿਰ ਰੈਪਰੈਜ਼ੈਂਟ ਕੀਤਾ ਔਰ ਉਸ ਮੈਂ ਵੀ ਅੱਜ ਬੇਨਤੀ ਕਰਨ ਲੱਗਾ ਕਿ ਅਗਰ ਐਨ ਆਰ ਆਈਜ਼ ਨਾਲ ਇਸ ਤਰ੍ਹਾਂ ਦੁਰਵਿਵਾਰ ਹੋਣਾ ਵਾ ਅਗਰ ਇਸ ਤਰ੍ਹਾਂ ਉਹਨਾਂ ਦੇ ਨਾਲ ਦਿਨ ਦਿਹਾੜੇ ਠੱਗੀ ਹੋਣੀ ਆ ਪਹਿਲਾ ਇਥੋਂ ਦੇ ਲੋਕ ਆਦਮੀ ਠੱਗੀ ਮਾਰਦੇ ਨੇ ਪੁਲਿਸ ਸਟੈਂਡਸ ਐਜ਼ ਅ ਮਿਊਟ ਸਪੈਕਟੇਟਰ ਫਿਰ ਉਹਦੇ ਨਾਲ ਕਚਹਿਰੀਆਂ ਦੇ ਨਾਮ ਦੇ ਉੱਤੇ ਵਕੀਲ ਠੱਗੀ ਮਾਰਦੇ ਨੇ ਤਾਂ ਇਹ ਕਿੱਥੇ ਜਾਣਗੇ ਮੈਂ ਔਰ ਮੈਂ ਇਹਦੇ ਜੀ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਮੁੱਖ ਮੰਤਰੀ ਪੰਜਾਬ ਨੂੰ ਕਹਿਣਾ ਚਾਹੁੰਦਾ ਕਿ ਜਿੰਨੇ ਤੁਸੀਂ ਐਨ ਆਰ ਆਈ ਸਮਾमेलन ਕਰ ਰਹੇ ਹੋ ਪੰਜਾਬ 'ਚ ਇਹ ਮਹਿਜ਼ ਇੱਕ ਫਾਰਸ ਹੈ ਇਹ ਇਹਦਾ ਕੋਈ ਫਾਇਦਾ ਨਹੀਂ ਜੇ ਜਦ ਤੱਕ ਇਸ ਤਰ੍ਹਾਂ ਦੇ ਐਨ ਆਰ ਆਈ ਜਿਹੜੇ ਬਲਵਿੰਦਰ ਕੌਰ ਜੀ ਵਰਗ ਨਾਲ ਠੱਗੀ ਮਾਰਨ ਵਾਲੇ ਪੰਜਾਬ ਦੇ ਬਿਛਿੰਦੇ ਉਹਨਾਂ ਨੂੰ ਤੁਸੀਂ ਉਹਨਾਂ ਨੂੰ ਸਜ਼ਾ ਨਹੀਂ ਦੇਉਂਗੇ ਉਹਨਾਂ ਨੂੰ ਉਹਨਾਂ ਦੇ ਖਿਲਾਫ ਮੁਕਦਮੇ ਨਹੀਂ ਦਰਜ ਕਰੋਗੇ ਉਨੀ ਦੇ ਤੈ ਅਸੀਂ ਪੰਜਾਬ ਦੇ ਲੋਕ ਮਹਿਜ਼ ਤੁਹਾਡੇ ਸਾਰੇ ਗੱਲਾਂ ਨੂੰ ਸਤੰਭ ਸਮਝਾਂਗੇ ਔਰ ਦੂਜੇ ਪਾਸੇ ਮੈਂ ਅਪੀਲ ਕਰਨਾ ਚਾਹੁੰਨਾ ਚੀਫ ਜਸਟਿਸ ਸਾਹਿਬ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੂੰ ਕਿ ਠ ਬੋਲ ਇਜ਼ ਇਨ ਯੋਰ ਕੋਰਟ ਨਾਓ ਜਿਹੜੇ ਵਕੀਲ ਜਿਹੜੇ ਕਿ ਬਿਲਕੁਲ ਹਾਈ ਕੋਰਟ ਵਿੱਚ ਪ੍ਰੈਕਟਿਸ ਕਰ ਰਹੇ ਨੇ ਜਿਨ੍ਹਾਂ ਨੇ ਜੁਡੀਸ਼ਨਰੀ ਦੇ ਨਾਮ ਦੇ ਉੱਤੇ 13 ਲੱਖ ਰੁਪਏ ਸੀਗੇ ਇਹਦੇ ਕਹਿ ਰਹੇ ਕਿ ਜਜਸ ਨਹੀਂ ਲਿਆ ਵਾ ਕਿਉਂਕਿ ਇਹਦੇ ਵਿੱਚ ਬੜਾ ਕੇਸ ਕੱਟ ਡਿਸੀਜਨ ਆ ਗਿਆ ਉਸੇ ਕੇਸ ਵਿੱਚ ਕਿ ਇਹਨਾਂ ਨੇ ਚੀਫ ਜਸ ਸਾਹਿਬ ਦੀ ਜਿਹੜੀ ਫਰਸਟ ਜੀਬੀ ਆ ਉਹਨਾਂ ਨੇ ਇਹਨਾਂ ਦਾ ਕੇਸ ਡਿਸਮਿਸ ਕਰਤਾ ਸੀਗਾ ਅਗਰ ਕਿਤੇ ਉਹ ਕੇਸ ਐਕਸੈਪਟ ਹੋ ਜਾਂਦਾ ਫਿਰ ਤਾਂ 13 ਲੱਖ ਰੁਪਏ ਉਹ ਵਕੀਲ ਮਾਰ ਗਿਆ ਸੀਗਾ ਇਹ ਪੈਸੇ ਦੇ ਇਲਜ਼ਾਮ ਕੇਵਲ ਤੇ ਕੇਵਲ ਉਸ ਮੁੰਚੀਟਰਨ ਵਕੀਲ ਚੰਦਰ ਸ਼ੇਖਰ ਤੇ ਮੈਂ ਚੀਫ ਜਸ ਸਾਹਿਬ ਨੂੰ ਅਪੀਲ ਕਰੂੰਗਾ ਕਿ ਦੋਨੇ ਕੰਮ ਨਾਲੇ ਤਾਂ ਇਹਨਾਂ ਨੂੰ ਪੁਲਿਸ ਤੋਂ ਇਨਸਾਫ ਲੈ ਕੇ ਦਿਓ ਤੇ ਨਾਲ ਇਹਨਾਂ ਨੂੰ ਉਸ ਵਕੀਲ ਦਾ ਲਾਇਸੈਂਸ ਕੈਨਸਲ ਕਰਕੇ ਉਹਤੇ ਐਫ ਆਈ ਆਰ ਦਰਜ ਕਰਕੇ ਉਹ 13 ਲੱਖ ਰੁਪਏ ਬਲਵਿੰਦਰ ਕੌਰ ਜੀ ਦਾ ਵਾਪਸ ਦਵਾਇਆ ਜਾਵੇ ਥਿਸ ਇਜ਼ ਮਾਈ ਡਿਮਾਂਡ ਐਂਡ ਸੋ far ਦਿਸ